ਫਿਲੌਰ ਰੇਲਵੇ ਪੁਲਿਸ ਚੌਂਕੀ ਦੇ ਇੰਚਾਰਜ ਨੇ ਇੱਕ ਔਰਤ ਨਾਲ ਕੀਤੀ ਛੇੜਛਾੜ, ਮਾਮਲਾ ਹੋਇਆ ਗਰਮ, ਚੌਂਕੀ ਇੰਚਾਰਜ ਦੇ ਹੋਈ ਚਪੇੜਾ ਦੀ ਬਰਸਾਤ। ਫਿਲੌਰ ਦੇ ਰੇਲਵੇ ਪੁਲਿਸ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਦੀਦਾਰ ਸਿੰਘ ਨੇ ਸ਼ਰਾਬੀ ਹਾਲਤ ਵਿੱਚ ਨਵਾਂ ਹੀ ਡਰਾਮਾ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਜਗਤਪੁਰਾ ਪੰਜ ਟੇਰਾ ਦੀ ਰਹਿਣ ਵਾਲੀ ਪਰਵੀਨ ਨਾਮ ਔਰਤ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਲਈ ਰੇਲਵੇ ਸਟੇਸ਼ਨ ਦੀ ਸਰਵਿਸ ਰੋਡ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਦੀ ਜਾ ਰਹੀ ਸੀ। ਇੰਨੇ ਨੂੰ ਉੱਥੇ ਫਿਲੌਰ ਰੇਲਵੇ ਪੁਲਿਸ ਚੌਂਕੀ ਦਾ ਇੰਚਾਰਜ ਦੀਦਾਰ ਸਿੰਘ ਬਿਨਾਂ ਵਰਦੀ ਤੋਂ ਸਿਰਫ ਨਿੱਕਰ ਬਨੈਣ ਪਾਈ ਆ ਧਮਕਿਆ ਅਤੇ ਉਸ ਔਰਤ ਨਾਲ ਬਦਸਲੂਕੀ ਕਰਨ ਲੱਗ ਪਿਆ। ਪੀੜਤ ਪਰਵੀਨ ਦੇ ਦੱਸਣ ਮੁਤਾਬਿਕ ਚੌਂਕੀ ਇੰਚਾਰਜ ਦੀਦਾਰ ਸਿੰਘ ਨੇ ਉਸ ਨੂੰ ਜ਼ਬਰਦਸਤੀ ਖਿੱਚ ਕੇ ਉਸ ਨੂੰ ਆਪਣੇ ਕਮਰੇ ਵਿੱਚ ਲਿਜਾ ਰਿਹਾ ਸੀ। ਰੌਲਾ ਪੈਂਦਾ ਦੇਖ ਲੋਕ ਇਕੱਠੇ ਹੋ ਗਏ ਅਤੇ ਪੀੜਤ ਪਰਵੀਨ ਦੇ ਘਰ ਦੇ ਵੀ ਘਟਨਾ ਵਾਲੀ ਜਗ੍ਹਾ ਤੇ ਆ ਪੁੱਜੇ ਅਤੇ ਮੀਡੀਆ ਨੂੰ ਫੋਨ ਕਰ ਸਾਰਾ ਮਾਮਲਾ ਦੱਸਿਆ। ਮੌਕੇ ਰੇਲਵੇ ਥਾਣਾ ਲੁਧਿਆਣਾ ਦੇ ਐਸਐਚਓ ਸਰਦਾਰ ਪਲਵਿੰਦਰ ਸਿੰਘ ਦੇ ਧਿਆਨ ਵਿੱਚ ਵੀ ਇਹ ਸਾਰਾ ਮਾਮਲਾ ਲਿਆਂਦਾ, ਜਿਨ੍ਹਾਂ ਨੇ ਫਿਲੌਰ ਆਣ ਕੇ ਸਾਰਾ ਮਾਮਲਾ ਪੀੜਤ ਔਰਤ ਦੀ ਜ਼ੁਬਾਨੀ ਸੁਣਿਆ ਅਤੇ ਉਸ ਨੂੰ ਇਨਸਾਫ ਦਿਵਾਇਆ। ਐਸਐਚਓ ਸਰਦਾਰ ਪਲਵਿੰਦਰ ਸਿੰਘ ਨੇ ਕਿਹਾ ਕਿ ਇਸ ਸ਼ਰਾਬੀ ਰੇਲਵੇ ਚੌਂਕੀ ਇੰਚਾਰਜ ਨੂੰ ਇੱਥੋਂ ਬਦਲ ਕੇ ਲਾਈਨ ਹਾਜ਼ਰ ਕੀਤਾ ਜਾਏਗਾ ਅਤੇ ਉਸ ਪੀੜਤ ਔਰਤ ਨੇ ਆਪਣੇ ਨਾਲ ਹੋਈ ਖਿੱਚ ਧੂਹ ਦਾ ਬਦਲਾ ਫਿਲੌਰ ਰੇਲਵੇ ਚੌਂਕੀ ਇੰਚਾਰਜ ਦੇ ਸਾਰਿਆਂ ਦੇ ਸਾਹਮਣੇ ਚਪੇੜਾ ਮਾਰ ਕੇ ਲਿਆ, ਤਦ ਜਾ ਕੇ ਮਾਮਲਾ ਸ਼ਾਂਤ ਹੋਇਆ। ਬਾਕੀ ਤੁਸੀਂ ਆਪ ਦੇਖੋ ਕਿਸ ਹਾਲਤ ਵਿੱਚ ਨੇ ਫਿਲੌਰ ਰੇਲਵੇ ਪੁਲਿਸ ਚੌਂਕੀ ਇੰਚਾਰਜ Didar Singh. Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਪ੍ਰਵੀਨ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੀ, ਪੰਜ ਢੇਰਾ ਜਗਤਪੁਰਾ।
ਅੱਜ ਦਾ ਤੁਹਾਡਾ ਨਾਲ ਇੱਕ ਹੈਪਨ ਹੋਇਆ, ਪਤਾ ਲੱਗਾ ਵੀ ਤੁਹਾਨੂੰ ਕਿਸੇ ਪੁਲਿਸ ਚੌਂਕੀ ਇੰਚਾਰਜ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈਗੀ ਆ। ਕੀ ਸਾਰਾ ਮਾਮਲਾ ਹੈਗਾ ਜੀ?
ਹਾਂਜੀ। ਸਰ ਦੇਖੋ, ਮੈਂ ਨਾ ਇਹ ਰੋਜ਼ ਫਿਲੌਰ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਸਟੇਸ਼ਨ ਤੇ, ਮੇਰਾ ਰੋਜ਼ ਡੇਲੀ ਦਾ ਲੰਘਣਾ ਆ।
ਬੱਚੇ ਤੁਹਾਡੇ ਕਿੱਥੇ ਪੜ੍ਹਦੇ, ਫਿਲੌਰ?
ਹਾਂਜੀ, ਫਿਲੌਰ ਪੜ੍ਹਦੇ ਆ।
ਅੱਛਾ ਜੀ।
ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ।
ਅੱਛਾ ਜੀ।
ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ।
ਓਕੇ।
ਹਾਂਜੀ, ਤੇ ਇਹ ਹੈਗੇ ਆਪਣੇ ਅਹ, ਆਪਣੇ ਰੇਲਵੇ ਸਟੇਸ਼ਨ ਦੇ ਇੰਚਾਰਜ।
ਪੁਲਿਸ ਚੌਂਕੀ ਇੰਚਾਰਜ ਨਾ?
ਹਾਂਜੀ। ਪੁਲਿਸ ਚੌਂਕੀ ਦਾ, ਹਾਂਜੀ।
ਓਕੇ, ਨਾਂ ਨੂੰ ਪਤਾ ਕੀ ਹੈ?
ਹਾਂਜੀ, ਆਪਣੇ ਦੀਦਾਰ।
ਦੀਦਾਰ ਸਿੰਘ।
ਹਾਂਜੀ, ਦੀਦਾਰ ਸਿੰਘ।
ਅੱਛਾ ਜੀ।
ਹਾਂਜੀ, ਐਸਐਚਓ ਆ। ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਵਿਦਆਊਟ ਯੂਨੀਫਾਰਮ ਤੋਂ ਸੀ। ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਮੈਂ ਪੁੱਛਿਆ, ਸਰ ਤੁਹਾਨੂੰ ਕੀ ਪ੍ਰੋਬਲਮ ਹੈ? ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਆ? ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਮੇਰਾ ਰੂਟੀਨ ਦਾ ਰਾਸਤਾ ਆ। ਤੇ ਉਹਨਾਂ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚੱਲਿਆ।
ਅੱਛਾ।
ਹਾਂਜੀ, ਤੇ ਉਹਨਾਂ ਨੇ ਮੈਨੂੰ ਟੱਚ ਕਰਨ ਟੱਚ ਕੀਤੇ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤੀ ਆ।
ਪਤਾ ਲੱਗਾ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਹੈ?
ਹਾਂਜੀ, ਉਹਨਾਂ ਨੇ ਮੇਰੇ ਮਾਰੇ ਵੀ ਆ, ਚਪੇੜ ਮਾਰੀ ਆ। ਹਾਂਜੀ।
ਚਪੇੜਾਂ ਮਾਰੀਆਂ ਤੁਹਾਡੇ?
ਹਾਂਜੀ, ਚਪੇੜਾਂ ਮਾਰੀਆਂ ਆ।
ਖਿੱਚ ਖਿੱਚ ਵੀ ਹੋਈ?
ਹਾਂਜੀ, ਖਿੱਚ ਧੂ ਵੀ ਹੋਈ ਆ।
Okay.
ਤੇ ਉਹਨਾਂ ਨੂੰ ਮੈਂ ਮੈਂ ਉਹ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆਂਢ ਗੁਆਂਢ ਵੀ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ, ਤੇ ਉਹਨਾਂ ਨੇ ਫਿਰ ਵੀ ਸਾਰਿਆਂ ਨੂੰ ਗਾਲਾਂ ਕੱਢੀਆਂ।
ਓਕੇ
ਫਿਰ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫਿਰ ਮੇਰੀ ਫੈਮਿਲੀ ਪਹੁੰਚੀ।
ਓਕੇ ਓਕੇ
ਤੇ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢਣ ਰਹੇ ਨੇ ਉਹ।
ਓਕੇ। ਜਿਹੜਾ ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ, ਅੰਡਰਵੀਅਰ ਦੇ ਬਿਨਾਂ ਤੁਰਿਆ ਫਿਰਦਾ, ਉਹਦੀ ਗੱਲ ਕਰ ਰਹੇ ਹੋ?
ਹਾਂਜੀ ਤੇ ਹਾਂਜੀ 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 ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਵਿਦ- ਅਹ ਆਪਣੇ ਯੂਨੀਫਾਰਮ 'ਚ ਆ।
ਹੂੰ ਓਕੇ।
ਹਾਂਜੀ, ਤੇ ਉਹ ਆਪਣੇ ਮਤਲਬ ਐਨ ਟੱਲੀ ਅਹ ਮਤਲਬ ਡਰਿੰਕ ਕੀਤੀ ਹੋਈ ਆ। ਹਾਂਜੀ, ਮੈਂ ਉਹਨਾਂ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ।
ਅੱਛਾ, ਕੀ ਕੀ ਪ੍ਰਸ਼ਾਸਨ ਦੀ ਮੰਗ ਕਰਦੇ ਹੋ?
ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ, ਉਹ ਮੇਰੇ ਨਾਲ ਬਹੁਤ ਬਹੁਤ ਜ਼ਿਆਦਾ।
ਦੋ ਮਿੰਟ ਰੁਕਿਆ, ਤੁਹਾਡੇ ਨਾਲ ਗੱਲ ਕਰਨੀ ਹੈ, ਰੁਕ ਜਾਓ, ਇੱਥੇ ਰੁਕ ਜਾਓ, ਕੋਈ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਹਾਂ ਯਾਰ, ਜਿਹੜਾ ਤੂੰ ਲੈਣਾ ਮੇਰੇ ਤੋਂ ਲੈ, ਹੋਰ ਦਾ
ਨਹੀਂ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਤੁਸੀਂ ਔਨ ਡਿਊਟੀ ਆ, ਸਾਨੂੰ ਔਨ ਡਿਊਟੀ ਹੋ ਤੁਸੀਂ?
ਨਹੀਂ, ਮੈਂ ਡਿਊਟੀ ਮੀਟਿੰਗ ਗਿਆ ਸੀ ਐਸਐਸ ਹਸਪੀਟਲ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਆ ਜਾਣੀ ਕਿ ਨਾ। ਪ- ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਨਹੀਂ, ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਹਾਂਜੀ। ਨਹੀਂ, ਤੁਸੀਂ ਕਿਉਂ ਨਾ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ, ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਹੈ?
ਬਾ ਰੁਕ।
ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ।
ਉਹ ਮੈਂ ਓਏ ਆ ਜਾ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ, ਤੂੰ ਆ ਮੇਰੇ ਕੋਲ ਆ ਯਾਰ।
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ ਤੁਸੀਂ।
ਯਾਰ, ਮੈਂ ਤੇਰਾ ਨੌਕਰ ਲਗਾ ਯਾਰ?
ਸਾਰੇ ਸਰ, ਤੁਸੀਂ ਬਾਹਰ ਗੱਲ ਕਰੋ ਨਾ। ਨਹੀਂ, ਨੌਕਰ ਤਾਂ ਤੁਸੀਂ ਹੈਗੇ ਆ, ਪਬਲਿਕ ਸਰਵੈਂਟ ਤੁਸੀਂ ਹੈਗੇ ਹੀ ਆ।
ਆ ਜਾ।
ਤੁਸੀਂ ਪਬਲਿਕ ਸਰਵੈਂਟ ਆ, ਬਾਹਰ ਆਓ ਨਾ ਤੁਸੀਂ, ਬਾਹਰ ਆਣ ਕੇ ਗੱਲ ਕਰੋ।
ਆ ਕੇ ਤੇਰੇ ਕੋਲ।
ਸਰ ਸਰ ਬਾਹਰ ਆਣ ਕੇ ਗੱਲ ਕਰੋ ਤੁਸੀਂ, ਆ ਜਾਓ।
ਜਨਾਬ, ਜਨਾਬ।
ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ, ਇੱਕ ਲੇਡੀ, ਮੈਂ ਸਬ ਇੰਸਪੈਕਟਰ ਦੀਦਾਰ ਸਿੰਘ, ਚੌਂਕੀਦਾਰ ਫਿਲੌਰ।
ਕੀ ਨਾਂ ਹੈ ਤੁਹਾਡਾ? ਹਾਂਜੀ
ਹਾਂਜੀ
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ,
ਜੀ
ਹਾਂ,
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ,
ਫੋਨ ਤੇ ਗੱਲ ਕਰਦੀ ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਹੂੰ ਹੂੰ ਹੂੰ
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ ਉੱਠ ਉੱਠ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ?
ਨਹੀਂ, ਉਹ ਸਰ ਜੀ, ਉਹ ਸੁਣ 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 ਸੁਣ
ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ? ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ?
ਉਹ
ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ, ਅ, ਜੋ ਮਰਜ਼ੀ ਕਰੀ ਜਾਏ, ਜੋ ਮਰਜ਼ੀ ਕਰੇ, ਜੋ ਮਰਜ਼ੀ।
ਤੁਸੀਂ ਕੀ ਲੈਣਾ ਸੀ? ਹਾਂ, ਤੁਹਾਡਾ ਕੀ ਅਧਿਕਾਰ ਆ? ਤੁ- ਤੁਸੀਂ ਚੌਂਕ ਤੁਸੀਂ ਚੌਂਕੀ ਇੰਚਾਰਜ ਆ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ ਕਰਨਾ
ਰੋਡ ਨਹੀਂ ਹੈ ਮੇਰਾ ਇੱਥੋਂ ਆ।
ਸਾਰੇ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ ਕਰਦਾ
ਨਹੀਂ, ਗੱਲ ਕਰ ਤੁਸੀਂ ਤੁਸੀਂ ਇੰਟਰਫੇਅਰ ਕਿਉਂ ਕੀਤਾ?
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ ਆ?
ਹੈ। ਮੈਂ ਤਾਂ ਜਾਣਦੀ ਨਹੀਂ ਉਹਨੂੰ,
ਕਿਉਂ ਫੇਰ ਇੰਟਰਫੇਅਰ ਕਿਉਂ ਕੀਤਾ ਤੁਸੀਂ?
ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੂੰ
ਤੁਸੀਂ ਕਿਉਂ ਇੰਟਰਫੇਅਰ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ? ਤੁਸੀਂ ਖਿੱਚ ਕੇ ਅੰਦਰ ਤੁਸੀਂ?
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਨਹੀਂ ਪੁੱਛਿਆ।
ਹਾਂਜੀ, ਕਿਉਂ ਕਿਉਂ
ਯਾਰ, ਫੋਨ ਨੂੰ
ਧੱਕੇ ਨਾਲ
ਨਹੀਂ, ਕਿਉਂ ਕਿਉਂ ਕਿਉਂ
ਪੁੱਛਿਆ ਤਾਂ ਯਾਰ
ਧੱਕੇ ਨਾਲ ਕਿਉਂ ਖਿੱਚ ਕੇ?
ਕਿਉਂ ਪੁੱਛ ਸਕਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ,
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ। ਉਹ ਆਓ ਇੱਧਰ ਆਓ, ਸਾਰੇ ਆਓ, ਸਾਰੇ ਟੱਬਰ ਹੀ ਆਓ ਇੱਧਰ। ਮੈਂ ਦੱਸਦਾ,
ਆ ਜਾਓ, ਸੱਦ ਲਓ ਨਾ, ਸੱਦੋ ਸਾਰਾ, ਸੱਦੋ ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ
ਇੱਥੇ ਤਾਂ ਖੜੀ ਰਹੀ ਨਾ ਹੋਰ।
ਤੁਸੀਂ ਤੁਸੀਂ ਵਿਦਆਊਟ ਵਰਦੀ, ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ ਆ।
ਤੁਸੀਂ ਤੁਸੀਂ ਅਹੁਦੇ ਤੇ ਹੋ ਕੇ ਐਦਾਂ ਦੇ ਸਟੈਪ ਕਰ ਰਹੇ ਆ, ਕੀ ਮ- ਚੰਗੀ ਗੱਲ ਹੈ?
ਸਾਡੇ ਤੋਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ ਅੱਛਾ ਅੱਛਾ।
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੋਂ ਕਿੱਦਾਂ ਬੈਠੇ ਤੁਸੀਂ?
ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ, ਅ- ਅ- ਤੁਹਾਨੂੰ ਨਹੀਂ ਪਤਾ ਵੀ ਐਸਐਚਓ ਤੋਂ ਐਸਐਚਓ ਇੰਚਾਰਜ ਇੰਚਾਰਜ ਹੁੰਦਾ ਯਾਰ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਕੁਆਟਰ ਕੀ ਮੇਰੇ ਕੁਆਟਰ ਨਾ, ਮੇਰਾ ਕੁਆਟਰ ਹੈ ਇਹ ਬਸ।
ਕਿਉਂ ਸਰ? ਤੁਸੀਂ ਮੇਰੀ ਨਾ ਕੁਆਟਰ, ਤੁਸੀਂ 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 ਦਫ਼ਤਰ ਜਾ ਕੇ ਬੈਠੇ ਹੋ ਆਪਣੇ ਵਿਦਆਊਟ ਵਰਦੀ।
ਉਹ ਮੈਂ ਕੁਆਟਰ 'ਚ ਬੈਠਾ ਯਾਰ, ਕੁਆਟਰ ਦੀ ਗੱਲ ਆ ਬਸ,
ਚਲੋ ਕੋਈ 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 ਚੱਕਰ ਵਾਲੀ ਗੱਲ ਨਹੀਂ ਸਰ, ਸਾਡੇ ਕੋਲ ਵੀਡੀਓ ਹੈਗੀ ਆ, ਵੈਸੇ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ ਬਸ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਉਹਦਾ ਕੋਈ ਆਪਣਾ ਮੈਟਰ ਹੋ ਸਕਦਾ।
ਅੱਛਾ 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 ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ? ਤੁਸੀਂ ਕਿਉਂ ਬਦਤਮੀਜ਼ੀ ਕੀਤੀ?
ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ, ਕਿਉਂ ਤਾਂ ਲੜਾਈ ਹੁੰਦੀ ਆ, ਕਿਉਂ ਲੜਦਾ ਵਾ ਨਾ ਤੂੰ ਹੁਣ?
ਕਿਉਂ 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 ਸਰ, ਕਿਉਂ? ਹਾਂ, ਮੈਂ ਲੜਨ ਦੀ ਨਹੀਂ ਗੱਲ ਕਰਦਾ ਮੈਂ।
ਫੇਰ ਫੇਰ ਯਾਰ ਫਿਰ ਪਤਾ ਹੀ ਨਾ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ ਸਾਰੇ ਪਾਸੇ।
ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ? ਨਾਲੇ ਤੁਸੀਂ ਕਹਿੰਦੇ ਮੈਂ ਔਨ ਡਿਊਟੀ ਨਹੀਂ ਹੈਗਾ, ਫਿਰ ਤੁਸੀਂ ਪੁੱਛਿਆ ਕਿਉਂ?
ਯਾਰ ਪੁਲਿਸ ਅਫਸਰ ਹੀ ਪੁਲਿਸ ਅਫਸਰ।
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ ਮੀਟਿੰਗ
ਨੋ ਨੋ ਸਰ, ਤੁਸੀਂ you are wrong sir. ਜਾਂ ਤਾਂ ਤੁਸੀਂ ਨਾ, ਨੋ ਨੋ ਨੋ, ਤੁਸੀਂ you are wrong sir.
ਯਾਰ, I am right bus.
ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
Off ਨਹੀਂ, ਹਾਂ ਮੀਟਿੰਗ ਕੀ ਹੁੰਦੀ ਆ
ਚਲੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾਇਆ ਖਿੱਚ ਕੇ?
ਮੈਨੂੰ ਇਹ ਦੱਸੋ। ਨਹੀਂ, ਇਹ ਇਹ ਦੱਸੋ ਮੀਟਿੰਗ ਕੀ ਹੁੰਦੀ
ਤੁਸੀਂ ਅੰਦਰ ਕਿਉਂ ਲਗਾਇਆ ਖਿੱਚ ਕੇ ਲੇਡੀਜ਼ ਨੂੰ?
ਹੈ? ਅੰਦਰ ਗਈ ਸੀ ਇਹ?
ਉਹ ਪੁੱਛੋ, ਉਹ ਦੱਸਦੀ ਆ ਵੀ ਮੈਨੂੰ ਖਿੱਚ ਕੇ ਲਗਾਇਆ, ਉਹਦੇ ਝਰੀਟਾਂ ਲੱਗੀਆਂ ਕੁੜੀ ਦੇ। ਤੇ
ਦੱਸ, ਹਾਂ ਦੱਸੋ ਕਿੱਥੇ ਕਿੱਥੇ ਗਈ ਹੈ? ਉਹਦਾ ਮੈਡੀਕਲ ਕਰਾਓ ਨਾਲ ਮੇਰੇ ਨਾਲ ਫੇਰ ਗੱਲ ਕਰੋ।
ਤੁਹਾਡੇ ਕੋਲ
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ ਵੀ, ਅਹ ਕਾਕਾ ਫੋਨ ਕਿਹਨੂੰ ਕਰਦੀ ਹੈ ਤੂੰ, ਫੋਨ ਕਿਹਨੂੰ ਕਰਦੀ ਹੈ ਤੂੰ?
ਕਿੱਦਾਂ ਜੀ? ਕੀ ਕਰੋ, ਕੀ ਕਰੋ ਜੀ? ਸਰ, ਤੁਹਾਡੇ ਕੋਲ ਕੀ ਰਾਈਟ ਆ ਦੱਸੋ? ਤੁਹਾਡੇ ਕੋਲ ਰਾਈਟ ਹੈਗਾ ਤਾਂ ਬਸ ਬਸ ਚਲੋ ਇਹਨਾਂ ਦੱਸ ਦਿਓ ਤੁਸੀਂ।
ਨਹੀਂ, ਤੁਹਾਡੇ ਕੋਲ ਰੇਟ ਹੈਗਾ ਮੇਰੇ ਕਾ
ਹਾਂਜੀ ਹੈਗਾ। ਜੇ ਤੁਹਾਡੇ ਤੇ ਜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ।
ਉਹ ਚੱਲ ਠੀਕ ਹੋਈ।
ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਆ ਤੁਹਾਡੇ ਤੇ ਸਰ,
ਜਿਹੜੀ ਮੈਂ ਗੱਲ ਕਹਿਤੀ ਕਹਿਤੀ, ਮੈਂ ਨੈਕਸਟ ਅਫਸਰ ਨੂੰ ਦੱਸ ਦਾਂਗਾ ਜਾ ਕੇ। ਹੋਰ ਦੱਸ ਬਸ।
ਉਹ ਦੱਸਣਾ, ਅਸੀਂ ਆਪ ਹੀ ਪੁੱਛ ਲੈਣਾ, ਤੁਸੀਂ ਨਹੀਂ ਦੱਸਣਾ ਸਰ।
ਉਹ ਯਾਰ ਤੂੰ ਪੁੱਛਣਾ ਮੈਨੂੰ ਕੌਣ ਆ, ਮੈਂ ਆਪੇ ਦੱਸ ਦੂੰ।
ਸਾਰਾ ਅਸੀਂ ਪੁੱਛ ਲੈਣਾ।
ਮੈਂ ਆਪੇ ਯਾਰ, ਤੂੰ ਪੁੱਛਣਾ ਮੈਨੂੰ ਕੌਣ ਉਹ ਯਾਰ ਤੂੰ ਕੌਣ ਵਟ, ਤੂੰ ਮੈਨੂੰ ਪੁੱਛ ਨਹੀਂ ਸਕਦਾ
ਮੈਂ ਕਿਹਾ ਸਰ ਅਸੀਂ ਡੀਐਮ ਅਸੀਂ ਡੀਐਮ ਸਾਹਿਬ ਨਾਲ ਸਰ ਸਰ ਮੈਂ ਕਿਹਾ ਡੀਐਮ ਸਾਹਿਬ ਨਾਲ ਅਸੀਂ ਹੁਣੇ ਹੀ ਗੱਲ ਕਰ ਲੈਣੀ ਫਿਰੋਜ਼ਪੁਰ ਸਾਹਿਬ, ਜਿਹੜਾ ਤੁਸੀਂ ਇੱਥੇ ਚੌਂਕੀ ਚ ਲਾਇਆ ਬਦਤਮੀਜ਼ੀ ਕਰ ਰਿਹਾ।
ਉਹ ਯਾਰ ਕੀ ਹੈ ਯਾਰ, ਮੈਂ ਐਸਐਚਓ ਲੱਗਿਆ ਆਇਆ ਹੁਣ ਮੈਂ ਹੁਣ ਮੈਂ ਕਿਹੜੇ ਸਿਆਪੇ 'ਚ ਪਾਵਾਂ ਦੱਸ।
ਮੈਂ ਕਹਿੰਦਾ ਮੈਂ ਕਹਿੰਦਾ ਸਰ ਮੈਂ ਤੁਹਾਡੀ ਗੱਲ ਮੰਨਦਾ, ਲੇਕਿਨ ਐਸਐਚਓ ਹੁੰਦਾ ਸਰ ਰੱਖਿਆ ਵਾਸਤੇ, ਠੀਕ ਹੈ ਨਾ?
ਮੇਰੀ ਛੇਤੀ ਬਦਲੀ ਕਰਾ ਇੱਕ। ਅੱਛਾ ਅੱਛਾ,
ਮਤਲਬ ਇਹ ਨਹੀਂ ਵੀ ਤੁਸੀਂ ਲੇਡੀ ਨਾਲ ਬਦਤਮੀਜ਼ੀ ਕਰੋ ਤੁਸੀਂ।
ਓਹੋ ਹੋ,
ਆ ਜਿਹੜੇ ਐਲੀਗੇਸ਼ਨ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੱਸੋ, ਹੁਕਮ ਕਰੋ ਕੀ ਕੀ।
ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ, ਕੀ ਤੁਹਾਡਾ ਪੱਖ ਹੈ?
ਇੱਕ ਫੋਨ ਕਰਨਾ ਉਹ ਅੱਛੀ ਗੱਲ ਹੈ।
ਹਾਂਜੀ, ਤੁਸੀਂ ਨਹੀਂ ਕਰਦੇ? ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕਰਦੇ?
ਮੈਂ ਡਿਊ- ਯਾਰ ਮੈਂ ਡਿਊਟੀ ਅਫਸਰ ਹਾਂ, ਮੈਂ ਡਿਊਟੀ ਪੁੱਛ ਸਕਦਾ ਨਾਲ
ਸਾਰਾ ਡਿਊਟੀ ਅਫਸਰ ਮਤਲਬ ਤੁਸੀਂ ਕਿਸੇ ਦੀ ਤੁਸੀਂ ਪ੍ਰਾਈਵੇਟ ਲਾਈਫ 'ਚ ਕਿਸੇ ਦੀ ਇੰਟਰਫੇਅਰ ਕਰੋਗੇ?
ਕੀ ਕੀ
ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰੋਗੇ ਜੇ ਤੁਸੀਂ ਡਿਊਟੀ ਡਿਊਟੀ ਅਫਸਰ ਦਾ?
ਅੱਛਾ, ਪ੍ਰਾਈਵੇਟ ਲਾਈਫ ਨਹੀਂ, ਪੁਲਿਸ ਕਾ ਪੁਲਿਸ ਪੁਲਿਸ ਕਾ ਵਾਸਤੇ ਹੁੰਦੀ ਹੈ?
ਦੱਸੋ। ਉਹ ਤਾਂ ਉਹ ਸਾਰਾ EMPLOYEES ਆ ਤੁਹਾਡੀ ਉਹ ਸਾਰਾ ਤੁਹਾਡੀ EMPLOYEES ਆ, ਤੁਹਾਨੂੰ ਉੱਤੇ ਸ਼ੱਕ ਸੀ ਕੋਈ?
ਉਹ ਪੁਲਿਸ ਕਾ ਵਾਸਤੇ ਹੁੰਦੀ ਹੈ? ਮੈਂ ਕਹਿੰਦਾ ਸ਼ੇਰ ਬੱਗਾ, ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉੱਤੇ ਤੁਹਾਨੂੰ ਸ਼ੱਕ ਸੀ ਕੋਈ ਕ੍ਰਾਈਮ ਕੀਤਾ ਉਹਨੇ ਲੇਡੀ ਨੇ?
ਉਹ ਪੁਲਿਸ ਕਾ ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹਨੇ ਕੋਈ ਕ੍ਰਾਈਮ ਕੀਤਾ ਲੇਡੀ ਨੇ?
ਮੈਂ ਇਹ ਦੱਸੋ ਪੁਲਿਸ ਕਾ ਵਾਸਤੇ ਹੁੰਦੀ ਹੈ?
ਮੇਰਾ ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਨੇ ਕੋਈ?
ਮੈਨੂੰ ਨਹੀਂ ਪਤਾ, ਮੈਂ ਕਹਿੰਦਾ ਵੀ ਉਹ- ਉਹ- ਉਹ ਪੁਲਿਸ ਕਾ ਵਾਸਤੇ ਹੁੰਦੀ ਹੈ?
ਮੈਂ ਤੁਹਾਡੀ ਗੱਲ ਨਾਲ ਮੰਨਦਾ ਸਰ, ਅਸੀਂ ਵੀ ਰੋਜ਼ ਪੁਲਿਸ ਨਾਲ ਰਹੀਦਾ, ਸਾਨੂੰ ਪਤਾ ਹੈ।
ਹੂੰ।
ਜੇ ਉਹਨੇ ਕੋਈ ਕ੍ਰਾਈਮ ਕੀਤਾ,
ਮੈਨੂੰ ਪਤਾ ਤੂੰ, ਮੈਨੂੰ ਪਤਾ ਤੂੰ ਵੀ ਸਭ ਸਭ ਖੇਡਾਂ ਜਾਣਦਾ, ਐਨੀ ਬਾਡੀ ਜੋ ਬਸ ਬਸ।
ਮੈਂ ਖੇਡਾਂ ਨਹੀਂ ਜਾਣਦਾ ਸਰ। ਚਲੋ ਸਰ ਠੀਕ ਆ ਸਰ, ਅਸੀਂ ਇਹ ਪੁੱਛਦੇ ਆ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ, ਸਿਵਲੀਅਨ ਹੈਗੀ ਆ, ਤੁਸੀਂ ਉਹਨੂੰ ਕਿਉਂ ਇੰਟਰਫੇਅਰ ਕੀਤਾ ਉਹਦੀ ਲਾਈਫ ਵਿੱਚ?
ਮੈਂ ਕਿਹਾ ਉਹਦੀ ਲੈ- ਉਹ ਜੇ ਫੋਨ ਸੁਣਦੀ, ਤੂੰ ਇੰਟਰਵਿਊ ਕਿਉਂ ਕੀਤਾ? ਉਹ ਜਿੰਨਾ ਮਰਜ਼ੀ ਫੋਨ ਕਰੇ।
ਤੁਸੀਂ ਐ ਕਰੋ, ਹੈਲੋ, ਐ ਕਰੋ, ਉਹਦਾ ਫੋਨ ਕੱਢੋ ਹੁਣ।
ਕਿਹਦਾ?
ਫੋਨ ਲਾਓ ਕੁੜੀ ਦਾ।
ਸਰ, ਅਸੀਂ ਕਿਉਂ ਫੜੀਏ ਉਹਦਾ ਫੋਨ?
ਯਾਰ ਮੈਂ ਫੜਾ, ਮੈਂ ਪੁਲਿਸ ਅਫਸਰ ਹਾਂ, ਅਫਸਰ ਹਾਂ ਮੈਂ ਬਸ।
ਕਿਉਂ? ਕਿਉਂ ਤੁਹਾਨੂੰ ਕੀ, ਉਹ ਕ੍ਰਾਈਮ ਕੀ ਕਰਦੀ ਸੀ ਉਹ?
ਯਾਰ
ਕੀ ਕ੍ਰਾਈਮ ਕੀ ਕੀਤਾ ਉਹਨੇ, ਦੱਸੋ?
ਜਿਹੜੀ ਚੋਰੀ ਫੜਨੀ, ਕਿਉਂ ਫੜਦੇ ਆ ਅਸੀਂ ਇਸ?
ਸਰ, ਕ੍ਰਾਈਮ ਉਹਨੇ ਕੀ ਕੀਤਾ, ਮੈਨੂੰ ਇਹ ਦੱਸੋ।
ਉਹ ਕਾਕਾ, ਇੱਥੋਂ ਹੀ ਚੋਰੀ ਫੜੀ ਜਾਂਦੀ ਹੋਰ ਦੱਸ।
ਸਰ, ਉਹ ਇੱਥੇ ਦੀ ਰਹਿਣ ਵਾਲੀ ਆ, ਰੋਜ਼ ਬੱਚੇ ਲੈ ਕੇ ਜਾਂਦੀ ਆ, ਠੀਕ ਆ ਨਾ?
ਹਾਂ, ਬੱਚੇ ਲੈ ਕੇ ਜਾਂਦੀ ਆ, ਬੱਚੇ ਲੈ ਕੇ ਆਈ ਆ, ਹਾਂ ਹਾਂ, ਹੂੰ ਨਾਲ ਨਹੀਂ ਹੈ ਉਹਦੇ।
ਤੁਸੀਂ ਹਰ ਰੋਜ਼ ਤੁਸੀਂ ਹਰ ਰੋਜ਼ ਦੇਖਦੇ ਆ ਬੱਚੇ ਉਹਦੇ ਨਾਲ ਆ, ਠੀਕ ਆ ਨਾ? ਤੇ ਤੁਸੀਂ ਉਹਨਾਂ ਬਦਤਮੀਜ਼ੀ ਕਰਦੇ ਹੋ।
ਹੂੰ
ਤੁਹਾਡੇ ਬਾਕੀ ਉਹ ਮੁਲਾਜ਼ਮ ਵੀ ਹੈਗੇ ਹੀ ਆ ਨਾ।
ਅੱਛਾ,
ਜੇ ਤੁਸੀਂ ਐਸ ਚ ਲੱਗੇ ਆ, ਤੁਸੀਂ ਕਿਤੇ ਰੱਬ ਬਣ ਗਏ ਤੁਸੀਂ ਕਿਤੇ?
ਮੈਂ ਕਹਿੰਦਾ ਤੂੰ ਰੱਬ ਲੱਗਿਆ ਫੇਰ ਫਿਰ- ਫਿਰ ਤੂੰ ਵੱਟ, ਤੂੰ ਕੌਣ ਆ ਦੱਸ ਲੈ ਮੈਨੂੰ ਕਹਿਣ ਵਾਲਾ?
ਮੈਂ ਮੈਂ ਰੱਬ ਨਹੀਂ ਲੱਗਾ, ਤੁਸੀਂ ਤੁਸੀਂ ਰਹੋਗਾ ਸਰ। ਸਰ, ਮ- ਕਿਉਂ ਨਹੀਂ ਕਹਿ ਸਕਦੇ ਤੁਸੀਂ?
ਫੇਰ ਨਹੀਂ ਬੇਟੇ, ਮੈਂ ਮੈਂ ਤਾਂ ਇਹ ਇਹ ਗੱਲ ਕਰਦਾ।
ਮਤਲਬ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੇ ਤੁਸੀਂ ਐਸ ਤੁਸੀਂ ਐਸ ਚ ਲੱਗ ਕੇ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੁਸੀਂ।
ਕਿਉਂ ਅਸੀਂ ਉਹ ਕਰੀਏ? ਅਸੀਂ ਤਾਂ ਚੋਰੀ ਚੋਰੀ ਫੜਨ ਵਾਸਤੇ ਸਾਨੂੰ ਲ- ਸੈੱਟ ਲੱਭਣੇ ਪੈਣੇ ਸਾਨੂੰ।
ਤੁਸੀਂ ਤੁਸੀਂ ਇੰਟਰਫੇਅਰ ਕੀਤਾ ਨਹੀਂ ਕਦੇ ਫੋਨ ਸੁਣਦੀ, ਜੇ ਬਦਤਮੀਜ਼ੀ ਕੀਤੀ ਤੁਸੀਂ ਮੰਨਦੇ ਆ ਚੀਜ਼ ਨੂੰ।
ਉਹ ਸੁਣ ਸੁਣ ਸੁਣ, ਪਹਿਲਾਂ ਚੋਰੀ ਫੜਨ ਵਾਸਤੇ ਸਾਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਕਿੱਦਾਂ ਜੀ?
ਚੋਰੀ ਲੱਭਣ ਵਾਸਤੇ ਮੈਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਸਰ, ਉਹ ਲੇਡੀਜ਼ ਹਰ ਰੋਜ਼ ਅਪ ਡਾਊਨ ਕਰਦੀ ਆ, ਤੁਸੀਂ ਇਹਨੂੰ ਹਰ ਰੋਜ਼ ਵਾਚ ਕਰਦੇ ਹੋ।
ਮੈਂ ਤਾਂ ਕਦੇ ਵੇਖੀ ਨਹੀਂ।
ਉਹ ਇੱਕ ਹੋਰ ਕੁੜੀ ਖੜੀ ਆ, ਉਹਨੇ ਵੀ ਦੱਸਿਆ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ ਆ।
ਅੱਛਾ
ਹਾਂਜੀ।
ਅੱਛਾ, ਉਰੇ ਆਓ ਮੁੰਡੇ, ਮੇਰੇ ਕੋਲ ਦੋਨੇ ਆਓ, ਦੋਨੇ ਆਓ ਮੇਰੇ ਕੋਲ, ਇੱਧਰ ਆਓ। ਆਪਾਂ ਕਿੰਨੀ ਕੁ ਬਦਤਮੀਜ਼ੀ ਕਰਦੇ ਨਾ ਲੋਕਾਂ ਨੂੰ।
ਅੱਜ ਸਰ ਕੀ ਹੋਇਆ? ਅਸੀਂ ਤੁਹਾਡੀ ਗੱਲ ਨਹੀਂ ਕਰਦੇ ਸਰ, ਭਾਈ ਤੁਹਾਨੂੰ ਤਾਂ ਕਹਿੰਦੇ ਨਹੀਂ ਵੀ ਤੁਸੀਂ ਬਦਤਮੀਜ਼ੀ ਕਰ- ਅਸੀਂ ਇਹਨਾਂ ਦੀ ਗੱਲ ਕਰਦੇ ਆ।
ਓ ਯਾਰ ਮੇਰੀ ਗੱਲ, ਯਾਰ ਤੂੰ ਕੱਲੀ ਮੇਰੀ ਗੱਲ ਕਰ ਯਾਰ, ਸਿਰਫ ਮੇਰੀ ਗੱਲ ਕਰ ਬਸ, ਮੇਰੀ ਗੱਲ ਕਰ।
ਹਾਂਜੀ
ਕਿਉਂ ਮੇਰੇ ਮੈਡਮ ਨੂੰ ਕਹਿਣਾ? ਮੇ- ਮੇਰੀ ਗੱਲ ਕਰ।
ਸਰ, ਮੈਂ ਸਰ ਮੈਂ ਜਿਹੜੀ ਮੈਂ ਅਸੀਂ ਤਾਂ ਸਰ ਜੋ ਸਾਹਮਣੇ ਦੇਖ ਰਹੇ ਹਾਂ ਅਸੀਂ ਉਹ ਅਸੀਂ
ਓ ਯਾਰ ਤੂੰ ਮੇਰੀ ਗੱਲ ਕਰ ਲਈ। ਮੈਂ ਕਹਿਣਾ ਭਰਾ ਤੂੰ ਮੇਰੀ ਕ- ਮੈਂ ਕਰਾਂ, ਮੈਂ ਸੋਚ ਲੱਗਿਆ, ਮੈਂ ਛੱਡ, ਬਸ ਮੇਰੀ ਗੱਲ ਦੀ ਗੱਲ ਕਰ ਬਸ।
ਮਤਲਬ ਜੇ ਤੁਸੀਂ ਐਸ ਚ ਲੱਗੇ ਨਾ, ਤੁਸੀਂ ਇਹ ਸਾਰਾ ਕੁਝ ਤੇ ਬਦਤਮੀਜ਼ੀ ਕਰੋਗੇ, ਆਉਂਦੀਆਂ ਜਿਹੜੀਆਂ ਜਨਾਨੀਆਂ ਤੁਸੀਂ ਫੜੋਗੇ, ਠੀਕ ਆ ਨਾ?
ਹਾਂ,
ਉਹਨਾਂ ਨਾਲ ਬਦਤਮੀਜ਼ੀ ਕਰੋਗੇ, ਧੱਕੇ ਨਾਲ ਤੁਸੀਂ ਫੜ ਕੇ ਅੰਦਰ ਲੈ ਜਾਓਗੇ, ਠੀਕ ਆ ਨਾ?
ਉਹ ਸੁਣ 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 ਸੁਣ, ਚੋਰੀ ਚੋਰੀ ਫੜਨ ਵਾਸਤੇ ਸੁਣ, ਹੈਲੋ, ਉਹ ਚੋਰੀ ਫੜਨ ਵਾਸਤੇ ਭੈਣ ਚੋ ਸਾਰੀ ਚੀਜ਼ਾਂ ਲੱਭਣੀ ਪੈਂਦੀ ਨਾਲ।
ਮ- ਮਤਲਬ ਮਤਲਬ ਅੰਦਰ ਜਾ ਕੇ ਤੁਸੀਂ ਚੋਰੀ ਕਰਨੀ ਸੀ ਨਾ। ਮੈਂ ਜਿਹੜੀ ਮੈਂ ਗੱਲ ਕਰਦਾ ਸਰ, ਮੇਰੀ ਗੱਲ ਸੁ- ਮੇਰੀ ਤਾਂ ਗੱਲ ਸੁਣੋ। ਮਤਲਬ ਤੁਸੀਂ ਧੱਕੇ ਨਾਲ ਅੰਦਰ ਜਨਾਨੀ ਲੈ ਕੇ ਜਾਓਗੇ ਤੁਸੀਂ?
ਉਹ ਨੋਟ ਕਰੋ, ਦਸ ਹਜ਼ਾਰ ਵਾਲਾ ਪੰਜਾਬੀ ਚ।
ਕਿਹਨਾਂ ਨੂੰ ਭਜਾਉਣਾ ਸਰ? ਦੱਸੋ, ਕੌਣ ਭਜਾਊਗਾ ਸਾਨੂੰ ਸਾਨੂੰ ਹਾਂਜੀ, ਦੱਸੋ।
ਨਹੀਂ ਨਹੀਂ, ਭਜਾਣਾ ਕਿਹੜਾ ਭਰਾਵਾ।
ਹਾਂ,
ਇਹਦਾ ਸਾਡੇ ਆਉਂਦੇ ਨੇ ਮਹਾਰਾਜ, ਆਹੀ ਅਹ, ਉੱਥੇ ਖੜੇ ਸੀਗੇ।
ਮਤਲਬ ਤੁਸੀਂ ਸਾਨਾ ਬਦਤਮੀਜ਼ੀ ਕਰਦੇ ਆ, ਭਜਾਓ ਇਹਨਾਂ ਨੂੰ ਤੁਸੀਂ, ਪਰ ਲੇਡੀਜ਼ ਨਾਲ ਤਾਂ ਕਰਨਾ ਹੀ ਕਰਨੀ ਆ।
ਹੂੰ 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 ਹੂੰ।
ਸਰ, ਫਿਲੌਰ ਰੇਲਵੇ ਸਟੇਸ਼ਨ ਤੇ ਇੱਕ ਪੁਲਿਸ ਮੁਲਾਜ਼ਮ ਨੇ, ਜਿਹੜਾ ਜਿਹੜਾ ਚੌਂਕੀ ਇੰਚਾਰਜ ਹੈਗਾ ਦੀਦਾਰ ਸਿੰਘ, ਉਹਨੇ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਹੈਗੀ ਆ।
ਜੀ।
ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਹੈਗਾ?
ਆਹ ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਜੀ ਆਪਣਾ ਮੁਲਾਜ਼ਮ ਉੱਥੇ ਦਿਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ, ਉਹਨਾਂ ਦੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ।
ਜੀ। ਜੀ।
ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ ਕਿ ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ।
ਜੀ ਜੀ।
ਚਲੋ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੌਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ, ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ।
ਜੀ। ਜੀ। ਜੀ।
ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲੰਘ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਜੀ। ਠੀਕ ਹੈ,
ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ ਜੀ।
ਠੀਕ ਹੈ ਜੀ, ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ, ਠੀਕ।
ਮਾਈਕ।
ਹਾਂਜੀ।
ਅਹ ਭੈਣ ਜੀ, ਜਿਹੜੇ ਤੁਹਾਡਾ ਇੱਕ ਰੇਲਵੇ ਪੁਲਿਸ ਮੁਲਾਜ਼ਮ ਨੇ ਜਿਹੜੀ ਤੁਹਾਨੂੰ ਬਦਤਮੀਜ਼ੀ ਕੀਤੀ ਸੀ, ਹੁਣ ਸੀਨੀਅਰ ਅਫਸਰ ਆਇਆ, ਐਸਐਚਓ ਸਾਹਿਬ ਆਇਆ, ਅਹ ਕੀ ਤੁਹਾਨੂੰ ਵਿਸ਼ਵਾਸ ਦਵਾਇਆ?
ਹਾਂਜੀ। ਹਾਂਜੀ।
ਨਹੀਂ, ਤੁਸੀਂ ਸੈਟੀਸਫਾਈ ਹੋ ਤੋਂ?
ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹੁਣ ਉਹ ਅੱਗੇ ਤੋਂ ਇਦਾਂ ਕਰਨਗੇ ਨਹੀਂ। ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ।
ਜੀ। ਠੀਕ ਆ।
ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋ ਤੁਸੀਂ?
ਹਾਂਜੀ, ਵੀ ਅੱਗੇ ਤੋਂ ਇਹ ਕਿਸੇ ਵੀ ਲੇਡੀਜ਼ ਨਾਲ ਇਦਾਂ ਨਾ ਕਰ ਸਕਣ। ਹਾਂਜੀ।
ਓਕੇ।
ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਜੀ ਆਪਣਾ ਮੁਲਾਜ਼ਮ ਉੱਥੇ ਦਿਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ।
ਜੀ। ਜੀ।
ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ, ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ?
ਜੀ।
ਚਲੋ ਦੱਸੀ ਸਾਡੀ ਗੱਲ ਸਾਨੂੰ।
ਜੀ।
ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ।
ਜੀ। ਜੀ।
ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ। ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲੰਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਜੀ।
ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ ਜੀ।
ਠੀਕ ਹੈ ਜੀ, ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ, ਠੀਕ ਹੈ।